Pathankot ਦੇ ਨਾਲ ਲੱਗਦੇ ਪਿੰਡ ਨਰਾਇਣਪੁਰ ਦੇ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਪੁਲਿਸ ਦੇ ਵੱਲੋਂ ਪਿੰਡ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਜੰਗਲਾਤ ਵਿਭਾਗ ਦੇ ਵੱਲੋਂ ਪਿੰਡ ਦੇ ਵਿੱਚ ਦਰਖਤ ਲਗਾਏ ਗਏ ਸਨ, ਜਿਸ ਨੂੰ ਕੁਝ ਲੋਕਾਂ ਦੇ ਵੱਲੋਂ ਵਾਹੀ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਆ ਕੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਮੌਕੇ ਦੋਹਾਂ ਧਿਰਾਂ ਦੇ ਵਿੱਚ ਗਰਮੋ-ਗਰਮੀ ਹੋ ਗਈ ਸੀ।
ਤੇ ਸਰ, ਕੀ ਨਾਂ ਜੀ ਤੁਹਾਡਾ?
ਮੈਂ ਅਮਰਜੀਤ ਸਿੰਘ ਦਰੰਗਖੜ ਤੋਂ, ਪ੍ਰੈਜ਼ੀਡੀਅਮ ਮੈਂਬਰ,
ਅੱਜ ਤੁਸੀਂ ਇੱਥੇ ਆਏ ਹੋ, ਅੱਜ ਤੁਸੀਂ ਹਾੜਾ ਨਰਾਇਣਪੁਰ ਆਏ ਹੋ,
ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਧਾਰ ਕਲਾਂ। ਹਾਂਜੀ
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਹਾੜਾ ਨਰਾਇਣਪੁਰ ਆਏ ਦੇ ਹੋ?
ਮ- ਸਰ, ਅੰਗਰੇਜ਼ਾਂ ਦਾ ਕਾਨੂੰਨ ਸਾਡੇ ਤੇ ਜਿਹੜਾ ਥੋਪਿਆ ਜਾ ਰਿਹਾ ਹੈ, ਸਤਾਈ ਹਜ਼ਾਰ ਪੰਜ ਸੌ ਪੰਜਾਹ ਏਕੜ ਜਿਹੜਾ ਹਾਈ ਕੋਰਟ ਦਾ ਜਿਹੜਾ ਫੈਸਲਾ ਹੈਗਾ, ਉਹਦੇ 'ਚ ਕਿਤੇ ਵੀ ਖਸਰਾ ਨੰਬਰ ਜਿਹੜੇ ਨੇ ਮੈਂਸ਼ਨ ਨਹੀਂ ਹੈਗੇ। ਸਾਡੇ ਅ, ਅਸੀਂ ਪੀੜ੍ਹੀਆਂ ਤੋਂ, ਸਾਡੇ ਬਾਬੇ ਦਾਦਿਆਂ ਤੋਂ ਸਾਡੇ ਬਦਸਤੂਰ ਦੇ ਤੇ ਕ- ਕ- ਅਸੀਂ ਕਾਬਜ ਹੈਗੇ ਆ ਇਹਦੇ ਤੇ। ਹਾਈ ਕੋਰਟ ਦੇ ਆਰਡਰ 'ਚ ਕਿਤੇ ਵੀ ਖਸਰਾ ਨੰਬਰ ਜਿਹੜੇ ਪਿੰਡ ਵਾਈਜ਼ ਖਸਰਾ ਨੰਬਰ ਮੈਂਸ਼ਨ ਨਹੀਂ ਕੀਤੇ ਗਏ। ਫੋਰੈਸਟ ਡਿਪਾਰਟਮੈਂਟ ਮਨ ਮਰਜ਼ੀ ਨਾਲ, ਆਪਣੀ ਮਰਜ਼ੀ ਨਾਲ ਅ, ਲਿਸਟਾਂ 'ਚ ਵੇਰੀਏਸ਼ਨ ਲਿਆ ਕੇ, ਮਨ ਮਰਜ਼ੀ ਦੀਆਂ ਵੇਰੀਏਸ਼ਨ ਲਿਆ ਕੇ ਸਾਡੀਆਂ ਮਾਲਕੀ ਜ਼ਮੀਨਾਂ ਜਿਹੜੀਆਂ ਨੇ, ਅ, ਅਸੀਂ ਉਹ ਮਤਲਬ ਅ, ਸਾਡੇ ਬਾਬਿਆਂ ਦਾਦਿਆਂ ਤੋਂ ਅਸੀਂ ਉਸ ਉਹਨਾਂ ਜ਼ਮੀਨਾਂ ਤੋਂ ਮਾਲਕ ਹਾਂ ਜਾਂ ਕੁਝ ਜ਼ਮੀਨਾਂ ਸਾਨੂੰ ਕੰਸੋਲੀਡੇਸ਼ਨ 'ਚ ਮਿਲੀਆਂ, ਇਸਤੇਮਾਲ 'ਚ ਮਿਲੀਆਂ, ਸਾਡੇ ਕੋਲ ਪੂਰਾ ਉਹਦਾ ਰਿਕਾਰਡ ਹੈਗਾ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਕੋਰਟਾਂ 'ਚ ਜਾ ਰਹੇ ਹਾਂ। ਚਲੋ ਹਾਈ ਕੋਰਟ ਨੇ ਅ, ਇੱਕ ਸਟੇ ਸਾਨੂੰ ਜ਼ਰੂਰ ਦਿੱਤਾ ਇਸ ਸੰਬੰਧ 'ਚ, ਤੇ ਸੁਪਰੀਮ ਕੋਰਟ ਨੇ ਵੀ ਇਹ ਫੈਸਲਾ ਦਿੱਤਾ ਹੈ ਕਿ ਜਿਹੜੇ ਉੱਨੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਜਿਹੜੇ ਅ, ਅਮ, ਕਿਸਾਨ ਕਾਬਜ਼ ਹੋਣਗੇ, ਉਹਨਾਂ ਨੂੰ ਮਾਲਕੀ ਹੱਕ ਦਿੱਤਾ ਜਾਏਗਾ। ਪਰ ਬੜੀ ਅਫਸੋਸਜਨਕ ਔਰ ਹੈਰਾਨੀਜਨਕ ਇਹ ਗੱਲ ਹੈ ਕਿ ਸਾਡੇ ਤੇ, ਅਸੀਂ ਆਜ਼ਾਦ ਨਹੀਂ ਹੈਗੇ, ਸਾਡੇ ਤੇ ਇੱਕ ਅੰਗਰੇਜ਼ਾਂ ਦੇ ਕਾਨੂੰਨ ਉੱਨੀ ਸੌ ਚਾਰ ਦਾ ਕ- ਕਾਨੂੰਨ ਜਿਹੜਾ ਸਾਡੇ ਤੇ ਬਦਸਤੂਰ ਥੋਪਿਆ ਜਾ ਰਿਹਾ ਹੈ। ਅਸੀਂ ਬੜੇ ਹੈਰਾਨ ਹਾਂ ਕਿ ਅਸੀਂ ਆਜ਼ਾ- ਆਜ਼ਾਦ ਦੇਸ਼ ਦੇ ਵਾਸੀ ਹਾਂ, ਸਾਡੇ ਕੋ- ਸਾਡੇ ਤੇ ਅੰਗਰੇਜ਼ਾਂ ਦੇ ਕਾਨੂੰਨ ਥੋਪੇ ਜਾ ਰਹੇ ਨੇ। ਸਾਨੂੰ ਪਲੀਜ਼ ਇਹੀ ਰਿਕੁਐਸਟ ਹੈ ਸਾਡੀ ਕਿ ਸਾਡਾ ਜਿਹੜੀ ਮ- ਮਾਲਕੀਆਂ ਹੈਗੀਆਂ, ਸਾਡੇ ਜਿਹੜੇ ਹੱਕ ਹੈਗੇ ਆ, ਅਸੀਂ ਆਬਾਦ ਕਰ ਰਹੇ ਹਾਂ, ਇਹਨਾਂ ਨੂੰ ਪਲੀਜ਼ ਬੈਠ ਕੇ ਵਿਚਾਰ ਕੀਤਾ ਜਾਏ। ਅ, ਅਸੀਂ ਕੋਈ ਵੀ ਗਲਤ ਨਹੀਂ ਕ- ਕਰ ਰਹੇ, ਅਸੀਂ ਆਪਣਾ ਹੱਕ ਲੈ ਅ, ਲੈ ਰਹੇ ਹਾਂ, ਇਹਦੇ 'ਚ ਕੋਈ ਵੀ ਗਲਤ ਨਹੀਂ ਕਰ ਰਹੇ। ਤੇ ਸਾਡੇ ਨਾਲ ਪਲੀਜ਼ ਸਾਰਾ ਰਿਕੁਐਸਟ ਹੈ ਕਿ ਸਾਰਾ ਪ੍ਰਸ਼ਾਸਨ ਇਹਨੂੰ ਗਹਿਰਾਈ 'ਚ ਵਿਚਾਰ ਕਰਕੇ ਸਾਨੂੰ ਇਨਸਾਫ ਦਿਲਾਇਆ ਜਾਏ ਤੇ ਸਾਡੇ ਨਾਲ ਇਹ ਨੰਗਾ ਚਿੱਟਾ ਧੱਕਾ ਨਹੀਂ ਕੀਤਾ ਜਾਏ।
ਪਿਛਲੇ ਸਮੇਂ ਜੰਗਲਾਤ ਵਿਭਾਗ ਵੱਲੋਂ ਇਹਨਾਂ ਜ਼ਮੀਨਾਂ ਤੇ ਹੀ ਬੂਟੇ ਲਗਾਏ ਗਏ ਸੀਗੇ।
ਨਹੀਂ ਸਰ, ਕੋਈ ਐਸੀ ਕੁਛ ਨਹੀਂ ਹੈ। ਬਦਸਤੂਰ ਇਹ ਮ, ਅ, ਨਰਾਇਣਪੁਰ ਦੇ ਜਿਹੜੇ ਲੋਕ ਹੈਗੇ, ਇਹਦੇ ਤੇ ਮ- ਮਾਲਕ ਹੈਗੇ, ਇਹਨਾਂ ਨੇ ਇੱਥੇ ਚਾਰਾ ਬੀਜੇ ਦਾ, ਹੁਣ ਵੀ ਤੁਸੀਂ ਹੁਣ ਦੇਖ ਸਕਦੇ ਹੋ, ਚਾ- ਚਾਰਾ ਬੀਜਿਆ ਲੋਕਾਂ ਨੇ, ਕ- ਕਿਤੇ ਵੀ ਬੂਟੇ ਨਹੀਂ ਲਗਾਏ ਇਹਨਾਂ ਨੇ। ਉਹ ਫਰਜ਼ ਕਾਗਜ਼ਾਂ 'ਚ ਕੀ ਕਰਦੇ ਸਾਨੂੰ ਨਹੀਂ ਉਹਦਾ ਅ, ਪਤਾ ਹੈਗਾ।
ਅੱਜ ਕੀ ਕੀਤਾ ਤੁਸੀਂ ਪੈਲੀਆਂ ਦੇ ਵਿੱਚ?
ਅੱਜ ਪੈਲੀਆਂ ਵਾਹ ਕੇ ਉਹਨਾਂ ਨੂੰ ਅਸੀਂ ਅ, ਉਹਦੇ ਨਾਲ 'ਚ ਕਣਕ ਬੀਜੀ ਹੈ, ਸਰ੍ਹੋਂ ਬੀਜੀ ਹੈ। ਹਾਂਜੀ, ਕੰਟੀਨਿਊ ਜਿਹੜਾ ਨਾ ਉਹਨੂੰ ਬਦਸਤੂਰ ਅ, ਉਹਦੇ ਤੇ ਕਬਜ਼ਾ ਬਹਾਲ ਰੱਖਿਆ।
ਸਰ, ਕੀ ਮਾਮਲਾ ਹੈਗਾ ਜੀ ਜਿਹੜਾ ਤੁਸੀਂ ਅੱਜ ਇੱਥੇ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Punjab ਕਿਸਾਨ ਮਜ਼ਦੂਰ ਯੂਨੀਅਨ ਦਾ ਆਗੂ ਹਾਂ, ਬਲਬੀਰ ਸਿੰਘ ਰੰਧਾਵਾ। ਮਸਲਾ ਇਹ ਹੈ ਜੀ ਕਿ ਮਹਿਕਮਾ ਜੰਗਲਾਤ ਨੇ ਧਾਰ ਤਹਿਸੀਲ ਦੀ ਸਤਾਈ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ, ਜਿਹਦੇ ਵਿੱਚ ਪੰਚਾਇਤਾਂ ਦੀ ਸ਼ਾਮਲਾਟ ਤੇ ਨਿੱਜੀ ਮਾਲਕੀ ਦੀ ਜ਼ਮੀਨ ਸੀ, ਉਹਦਾ ਨਜਾਇਜ਼, ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਇੰਤਕਾਲ ਜਿਹੜਾ ਉਹ ਆਪਣੇ ਨਾਂ ਕਰਵਾ ਲਿਆ। ਉਸ ਨਜਾਇਜ਼ ਇੰਤਕਾਲ ਦੇ ਮੁਤਾਬਕ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦਾ ਜਿਹੜਾ ਅਮਲ ਹੈ, ਇਹ ਜੰਗਲਾਤ ਮਹਿਕਮਾ ਅੱਗੇ ਵਧਾ ਰਿਹਾ ਸੀ। ਇੱਥੇ ਨਰਾਇਣਪੁਰ ਪਿੰਡ ਦੇ ਅੰਦਰ ਉਹਨਾਂ ਨੂੰ ਕੋਈ ਕਮਜ਼ੋਰੀ ਨਜ਼ਰ ਆਈ, ਉਹਦੇ ਮੁਤਾਬਕ ਉਹਨਾਂ ਨੇ ਇੱਥੇ ਕੋਈ ਧੱਕੇਸ਼ਾਹੀ ਕਰਨ ਦਾ ਯਤਨ ਕੀਤਾ ਸੀ। ਉਹਦਾ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਸੀ। ਮਾਣਯੋਗ ਹਾਈ ਕੋਰਟ ਨੇ ਇੱਥੋਂ ਦੇ ਜਿਹੜੇ ਕਿਸਾਨ ਆ ਉਹਨਾਂ ਨੂੰ ਸਟੇਅ ਦਿੱਤਾ ਕਿ ਜੰਗਲਾਤ ਮਹਿਕਮਾ ਜਿਹੜਾ ਇਹਨਾਂ ਨੂੰ ਇੱਥੋਂ ਕਬਜ਼ਾ ਇਹਨਾਂ ਦਾ ਨਹੀਂ ਛਡਵਾ ਸਕਦਾ, ਉਹਨਾਂ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਲੇਕਿਨ ਇਹਦੇ ਬਾਵਜੂਦ ਵੀ ਇਹ ਧਮਕੀਆਂ ਮਾਰ ਰਹੇ ਸੀ ਕਿ ਅਸੀਂ ਤੁਹਾਨੂੰ ਜ਼ਮੀਨ ਦੇ ਵਿੱਚ ਨਹੀਂ ਵੜਨ ਦੇਣਾ। ਸੋ ਇਹਨਾਂ ਨੇ ਸੱਦਾ ਦਿੱਤਾ ਸੀ, ਇਹਨਾਂ ਨੇ ਜਥੇਬੰਦੀ ਬਣਾਈ ਆ ਧਾਰ ਬਲਾਕ ਦੇ ਅੰਦਰ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ, ਸਾਡੀ ਜਥੇਬੰਦੀ ਦੀ ਉਹ ਸਹਾਇਕ ਜਥੇਬੰਦੀ ਆ, ਸੰਬੰਧਿਤ ਜਥੇਬੰਦੀ ਆ ਸਾਡੇ ਨਾਲ। ਤੇ ਉਹਨਾਂ ਨੇ ਫਿਰ ਇਹ ਅੱਜ ਫੈਸਲਾ ਕੀਤਾ ਸੀ ਕਿ ਅਸੀਂ ਅੱਜ ਉਹ ਜ਼ਮੀਨ ਦੇ ਵਿੱਚ ਹਾੜੀ ਦੀ ਬਿਜਾਈ ਜਿਹੜੀ ਆ ਕਰਨੀ ਹੈ, ਤੇ ਉਸ ਨੂੰ ਸੱਦੇ ਨੂੰ ਲਾਗੂ ਕਰਨ ਵਾਸਤੇ ਅੱਜ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵੱਲੋਂ ਜ਼ਮੀਨ ਵਾਹੀ ਗਈ ਆ ਔਰ ਉਹ ਜ਼ਮੀਨ ਦੇ ਉੱਤੇ ਆਪਣੀ ਹਾੜੀ ਦੀ ਬਿਜਾਈ ਸ਼ੁਰੂ ਕੀਤੀ ਗਈ ਹੈ।
ਤੁਹਾਨੂੰ ਸਟੇ ਹੋ ਚੁੱਕਾ ਜੀ ਇਹਦਾ?
ਹਾਂਜੀ, ਬਿਲਕੁਲ ਜੀ, ਸਾਡੇ ਕੋਲ ਸਟੇ ਆ, Punjab and Haryana high court the stay ਆ ਜੀ ਪੰਜ ਤਰੀਕ ਤੱਕ।
ਸਰ, ਪਹਿਲੇ ਵੀ ਜੰਗਲਾਤ ਵਿਭਾਗ ਨੇ ਇਹਦੇ 'ਤੇ ਆਪਣਾ ਕਬਜ਼ਾ ਕੀਤਾ ਸੀਗਾ, ਅ, ਉਸ ਸਮੇਂ ਵੀ ਕਹਿ ਰਹੇ ਸੀ ਕਿ ਸਟੇ ਹੈਗਾ, ਉਸ ਸਮੇਂ ਕਿਉਂ ਨਹੀਂ ਦਿਖਾਇਆ ਗਿਆ ਸੀ ਜਦੋਂ?
ਨਹੀਂ, ਵੇਖੋ, ਕਬਜ਼ਾ ਕਦੀ ਵੀ ਜੰਗਲਾਤ ਮਹਿਕਮੇ ਦਾ ਇੱਥੇ ਨਹੀਂ ਹੋਇਆ ਜੀ। ਇਹ ਉਹਨਾਂ ਦੀ ਵੇਖੋ ਇੱਕ ਝੂਠ ਦੀ ਪੇਸ਼ਕਾਰੀ ਆ। ਇੱਕ ਝੂਠ ਨੂੰ ਆਂਹਦੇ ਨੇ ਸੌ ਵਾਰੀ, ਇੱਕ ਮਤਲਬ ਝੂਠਿਆਂ ਦਾ ਗੁਰੂ ਹੋਇਆ ਗੋਬਲਸ, ਉਹਨੇ ਆਖਿਆ ਵੀ ਇੱਕ ਝੂਠ ਨੂੰ ਸੌ ਵਾਰੀ ਬੋਲੋ ਤਾਂ ਸੱਚ ਸਾਬਤ ਹੋ ਜਾਂਦਾ ਵਾ। ਸੋ ਇਸੇ ਇਹੋ ਹੀ ਹਾਲ ਇੱਥੋਂ ਦੇ ਮਤਲਬ ਜੰਗਲਾਤ ਮਹਿਕਮੇ ਦਾ, ਕਦੀ ਉਹਨਾਂ ਦਾ ਇੱਥੇ ਕਬਜ਼ਾ ਨਹੀਂ ਹੋਇਆ। ਸੋ ਮਤਲਬ ਉਹਨਾਂ ਨੇ ਬੂਟੇ ਜ਼ਰੂਰ ਕੁਛ ਇੱਕ ਥਾਂ ਦੇ ਵਿੱਚ ਲਾਏ ਹਨ, ਲੇਕਿਨ ਉਹਦਾ ਕਬਜ਼ਾ ਬਦਸਤੂਰ ਸਾਡੇ ਪਿੰਡ ਦੇ ਕਿਸਾਨਾਂ ਕੋਲ ਰਿਹਾ। ਉੱਥੇ ਇਹਨਾਂ ਨੇ ਮਤਲਬ ਸਮਾਂ ਲੰਘਣ ਤੋਂ ਬਾਅਦ 'ਚ ਜੰਤਰ ਵਗੈਰਾ ਬੀਜਿਆ, ਪੱਠੇ ਬੀਜੇ ਸੀ, ਉੱਥੇ ਆਪਣੇ ਪਸ਼ੂ ਬੰਨ੍ਹਦੇ ਰਹੇ ਨੇ। ਕਬਜ਼ਾ ਇਹਨਾਂ ਦਾ ਬਦਸਤੂਰ ਆ, ਕਬਜ਼ਾ ਇਹਨਾਂ ਦਾ ਕਦੇ ਵੀ ਜੰਗਲਾਤ ਦਾ ਨਹੀਂ ਹੋਇਆ ਜੀ।
ਅੱਜ ਤੁਸੀਂ ਕੀ ਕੀਤਾ ਜਿਨ੍ਹਾਂ ਤੇ ਉਹਨਾਂ ਨੇ ਕਬਜ਼ਾ ਕੀਤਾ ਸੀ, ਤੁਸੀਂ ਅੱਜ ਕੀ ਕੀਤਾ ਉੱਥੇ?
ਅਸੀਂ ਉਹ ਜ਼ਮੀਨ ਵਾਹ ਦਿੱਤੀ ਆ ਤੇ ਮਤਲਬ ਉਹਦੇ ਵਿੱਚ ਆਪਾਂ ਕੁਛ ਸਰ੍ਹੋਂ ਤੇ ਕੁਝ ਕਣਕ ਦੀ ਬਿਜਾਈ ਜਿਹੜੀ ਆ ਉਹ ਕੀਤੀ ਹੈ ਜੀ।
ਕਿੰਨੀ ਕੁ ਜ਼ਮੀਨ ਵਾਹਤੀ ਹੈ ਜੀ ਅੱਜ?
ਅਸੀਂ ਲਗਭਗ ਪੱਚੀ ਕੁ ਏਕੜ, ਪੱਚੀ ਤੋਂ ਅਠਾਈ ਏਕੜ, ਮੈਂ ਹੁਣ ਮਤਲਬ ਪੱਕਾ ਅੰਦਾਜ਼ਾ ਨਹੀਂ, ਪਰ ਇਸ ਤੋਂ ਤੀਹ ਤੋਂ ਪੱਚੀ ਏਕੜ ਦੇ ਦਰਮਿਆਨ ਜਿਹੜੀ ਜ਼ਮੀਨ ਆ ਅੱਜ ਵਾਹੀ ਹੈ ਜੀ।
ਕੀ ਇਹ ਹੁਣ ਜਿਹੜੀ ਜ਼ਮੀਨ ਹੈ ਇਹ ਜੰਗਲਾਤ ਵਿਭਾਗ ਦੇ ਹੁਣ ਕਾਬੂ 'ਚ ਰਹੇਗੀ ਜਾਂ ਤੁਸੀਂ ਆਪਣਾ ਹੀ ਕਬਜ਼ਾ ਕਰੋਗੇ ਇੱਥੇ?
ਨਹੀਂ, ਬਿਲਕੁਲ ਸਾਡਾ ਕਬਜ਼ਾ ਤੇ ਮਤਲਬ ਕੁਦਰਤੀ ਆ, ਜਾਇਜ਼ ਆ, ਕਾਨੂੰਨੀ ਆ ਤੇ ਅਸੀਂ ਮਤਲਬ ਉਹਦੇ ਜਾਇਜ਼ ਜਿਹੜੇ ਆ ਉਹ ਮਤਲਬ ਜ਼ਮੀਨ ਦੇ ਹੱਕਦਾਰ ਆ ਤੇ ਪੀੜ੍ਹੀਆਂ ਤੋਂ ਇਹ ਜ਼ਮੀਨ ਨੂੰ ਜਿਹੜਾ ਵਾਹੁੰਦੇ ਬੀਜਦੇ ਆਏ ਆ, ਇਹਨਾਂ ਨੂੰ ਆਬਾਦ ਅਸੀਂ ਕੀਤਾ। ਇਸ ਕਰਕੇ ਮਤਲਬ ਇਹਦਾ ਹਰ ਲੈਵਲ ਦੇ ਉੱਤੇ ਸਾਡਾ ਹੱਕ ਆ, ਅਸੀਂ ਕਦੇ ਵੀ ਇਹਨਾਂ ਨੂੰ ਛੱਡਾਂਗੇ।
ਸਰ, ਨਰਾਇਣਪੁਰ ਦੇ ਵਿੱਚ ਜੰਗਲਾਤ ਵਿਭਾਗ ਦੀ ਜਗ੍ਹਾ ਸੀਗੀ ਜਿਹੜੀ ਕਿ ਪਿਛਲੇ ਸਮੇਂ ਕਬਜ਼ਾ ਕੀਤਾ ਸੀ ਜੰਗਲਾਤ ਵਿਭਾਗ ਨੇ। ਅੱਜ ਕਿਸਾਨਾਂ ਨੇ ਜਿਹੜੇ ਆ ਉਹ ਟਰੈਕਟਰ ਚਲਾਏ ਨੇ ਦੁਬਾਰਾ, ਉਹ ਕਹਿੰਦੇ ਅਸੀਂ ਕਬਜ਼ਾ ਲਿੱਤਾ ਕਿ ਸਾਨੂੰ ਸਟੇ ਮਿਲਿਆ ਹੈਗਾ। ਕੀ ਕਹਿਣਾ ਸਰ?
देखो, इसमें इन्होंने एक स्पेशल अपील डाली थी सुप्रीम हाई कोर्ट में, सी एम डाली थी, तो उसमें कोर्ट ने जो ऑर्डर किए थे, इनको कोर्ट ने ऑर्डर किए थे कि भी जो पेटिशनर हैं, जो रेस्पोंडेंट है, they will restrain from the dispossessing the petitioner। But इन्होंने इस तरीके से इस चीज़ का इंटरप्रिटेशन लिया है कि भी हमारे जो लैंड जो पहले से हमारे नाम पे म्यूटेशन हो चुका है और इसमें हमने करीब बीस हेक्टेयर के आसपास में प्लांटेशन करवा भी चुके हैं पहले से ही, और इसके रिगार्डिंग हमने एडिशनल एफिडेविट भी कोर्ट में पहले डाला हुआ है कि भी हमारे लैंड नाम पे लैंड म्यूटेशन हो चुकी है और हम प्लांटेशन भी करवा चुके हैं। ਹੁਣ जो इन्होंने जो इसका इंटरप्रिटेशन निकाला है कि भी हम प्लांटेशन को बर्बाद करके, पूरे को ख़राब करके और इसमें बुआई करेंगे, तो ये जो चीज़ वो कर रहे हैं वो गलत है। और एक हाई कोर्ट के ऑर्डर का मैं कहूँगा कि रेस्पेक्ट करते हुए एक बहुत ज़्यादा एक्सट्रीम इंटरप्रिटेशन इन्होंने लिया है। हालांकि कोर्ट ने एक, एक बिल्कुल भी इनको नहीं कहा कि आप जाके उस प्लांटेशन को ख़राब करो और उसके बाद में वहाँ पे बुआई करो। तो ठीक है, पुलिस भी यहाँ पे मौके पे टाइम पे पहुँच गई थी और भी आ गए थे। हालांकि कुछ उन्होंने नुकसान किया है यहाँ पे प्लांटेशन का, जो ट्रैक्टर वैक्टर चलाए हैं, लेकिन फाइनली ये कंक्लूजन पे पहुँचे हैं कि भी अभी जो मैटर सब जुडिश है, कोर्ट में पेंडिंग है, तो कोर्ट के जो फर्दर ऑर्डर्स हैं नेक्स्ट डेट ऑफ हियरिंग में, तब तक वेट करेंगे, तब तक दोनों तरफ से कोई भी इस लैंड में नहीं आया जाएगा। ये जो फाइनली फैसला हुआ।
ਸਰ, ਜੰਗਲਾਤ ਵਿਭਾਗ ਦੇ ਇਹਨਾਂ ਨੇ ਜਿਹੜੀ ਪਲਾਂਟੇਸ਼ਨ ਜਿਹੜੀ ਕੀਤੀ ਸੀ, ਉਹਨੂੰ ਨੁਕਸਾਨ ਵੀ ਪਹੁੰਚਾਇਆ ਹੈਗਾ। ਕੀ ਕਾਰਵਾਈ ਹੈ ਤੁਹਾਡੇ ਵੱਲੋਂ?
ਅਸੀਂ ਅਸੈਸ ਕਰਾਂਗੇ ਕਿ ਕੀ इन्होंने नुकसान पहुंचाया और उसके अकॉर्डिंग जो हमारे बनते रूल हैं उन अनुसार कार्रवाई करांगे।
ਨਰਾਇਣਪੁਰ ਦੇ ਵਿੱਚ ਕਿਸਾਨਾਂ ਨੇ ਜਿਹੜੀ ਜੰਗਲਾਤ ਵਿਭਾਗ ਦੀ ਜ਼ਮੀਨ, ਜਿਹੜੀ ਪਿਛਲੇ ਸਮੇਂ ਜੰਗਲਾਤ ਵਿਭਾਗ ਨੇ ਕਬਜ਼ਾ ਲਿੱਤਾ ਸੀ, ਬੂਟੇ ਵੀ ਲਗਾਏ ਸੀ, ਅੱਜ ਉਹਨਾਂ ਨੇ ਟਰੈਕਟਰ ਚਲਾਇਆ ਔਰ ਆਪਣਾ ਕਬਜ਼ਾ ਸ਼ੋਅ ਕੀਤਾ ਹੈਗਾ। ਕੀ ਕਹਿਣਾ?
ਦੇਖੋ, ਅੱਜ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਵੀ ਜੰਗਲਾਤ ਦੀ ਜ਼ਮੀਨ 'ਤੇ ਪਿੰਡ ਨਰਾਇਣਪੁਰ ਦੇ ਜਿਹੜੇ ਕਿਸਾਨ ਆ, ਉਹਨਾਂ ਨੇ ਫਿਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ 'ਤੇ ਡੀ ਐਫ ਓ ਸਾਹਿਬ ਵੀ ਆਏ ਨੇ, ਤਹਿਸੀਲਦਾਰ ਸਾਹਿਬ ਵੀ ਆਏ ਨੇ, ਸਾਰੇ ਕੰਸਰਨਡ ਮਹਿਕਮਾ ਜਿਹੜਾ ਮੌਕੇ 'ਤੇ ਪਹੁੰਚਿਆ। ਸੋ ਪਿੰਡ ਵਾਲਿਆਂ ਕੋਲ ਇੱਕ ਹਾਈ ਕੋਰਟ ਦੇ ਆਰਡਰ ਸੀ, ਉਹ ਆਪਣੇ ਉਸ ਆਰਡਰ ਨੂੰ ਜਿਹੜਾ ਵੈਲਿਡ ਦੱਸ ਰਹੇ ਸੀ। ਉਹਦੇ ਮੁਤਾਬਕ ਕਹਿ ਰਹੇ ਵੀ ਆਪਾਂ ਇਹ ਸਾਡੇ ਹੀ ਕਬਜ਼ਾ ਹੈ, ਆਪਾਂ ਕਦੀ ਡਿਸਪੋਜੈਸ ਹੀ ਨਹੀਂ ਹੋਏ। ਸੋ ਜਿਹੜਾ ਫੋਰੈਸਟ ਮਹਿਕਮਾ ਉਹ ਗਲਤ ਕਹਿ ਰਿਹਾ, ਬਿਆਨਬਾਜ਼ੀ ਕਰ ਰਿਹਾ ਅਤੇ ਕੋਰਟ ਦੇ ਹੁਕਮਾਂ ਮੁਤਾਬਕ ਅਸੀਂ ਪੋਜੈਸ਼ਨ 'ਚ ਹੀ ਹਾਂ। ਸੋ ਆਪਾਂ ਸਾਰੇ ਡਿਪਾਰਟਮੈਂਟ 'ਤੇ ਇਕੱਠੇ ਹੋ ਕੇ ਅਤੇ ਪਿੰਡ ਵਾਲੇ ਕਿਸਾਨ ਯੂਨੀਅਨਸ ਆਈਆਂ ਸੀ। ਸੋ ਇਹ ਫੈਸਲਾ ਇਹਨਾਂ ਨੇ ਯੂਨੈਨਿਮਸਲੀ ਲਿਆ ਕਿ ਪੰਜ ਤਰੀਕ ਤੱਕ ਕੋਈ ਵੀ ਬੰਦਾ ਉੱਥੇ ਇੰਟਰਫੇਅਰ ਨਹੀਂ ਕਰੇਗਾ ਜ਼ਮੀਨ 'ਚ, ਕਿਉਂਕਿ ਪੰਜ ਤਰੀਕ ਨੂੰ ਹਾਈ ਕੋਰਟ 'ਚ ਇਸ ਦੀ ਤਰੀਕ ਹੈ। ਤਰੀਕ 'ਤੇ ਜੋ ਵੀ ਜੱਜ ਸਾਹਿਬ ਅੱਗੇ ਆਰਡਰ ਕਰਨਗੇ, ਉਹਦੇ ਮੁਤਾਬਕ ਜਿਹੜਾ ਇਸ ਜ਼ਮੀਨ 'ਤੇ ਜੋ ਵੀ ਪਾਰਟੀ ਹੱਕ ਰੱਖੇਗੀ ਉਹਨੂੰ ਜਾਏਗੀ।
ਅੱਜ ਜਿਸ ਤਰ੍ਹਾਂ ਹਲ ਵੀ ਚਲਾਇਆ, ਉਹਨਾਂ ਨੇ ਕਿਹਾ ਅਸੀਂ ਕਬਜ਼ਾ ਕਰ ਲਿੱਤਾ ਹੈਗਾ ਪੱਚੀ ਤੋਂ ਤੀਹ ਕਿੱਲੇ ਤਕਰੀਬਨ ਜ਼ਮੀਨ।
ਦੇਖੋ ਜੀ, ਇਸ ਇਸੇ ਗੱਲ ਦਾ ਤੇ ਡਿਸਪਿਊਟ ਹੈ। ਕੋਰਟ ਉਹਨਾਂ ਦੇ ਮੁਤਾਬਕ ਵੀ ਕੋਰਟ ਸਾਨੂੰ ਕਹਿ ਰਿਹਾ ਵੀ ਤੁਸੀਂ ਪੋਜੈਸ਼ਨ 'ਚ ਹੋ, ਫੋਰੈਸਟ ਮਹਿਕਮੇ ਨੇ ਆਲਰੇਡੀ ਪੋਜੈਸ਼ਨ ਲੈ ਲਿਆ। ਸੋ ਦੋਨਾਂ ਚੀਜ਼ਾਂ ਦੇ ਵਿੱਚ ਜਿਹੜਾ ਸਟੋਰੀ ਜਿਹੜੀ ਐਂਬੀਗੁਅਸ ਹੋ ਗਈ, ਇੱਕ ਇੱਕ ਉੱਥੇ ਭੁਲੇਖਾ ਪੈ ਗਿਆ ਜਾਂ ਭੁਲੇਖਾ ਬਣ ਗਿਆ ਵੀ ਹੁਣ ਕੀ ਕੀਤਾ ਜਾਏ। ਸੋ ਰੈਵਨਿਊ ਮਹਿਕਮਾ ਇੱਥੇ ਸੀ, ਸੋ ਇੱਕ ਯੂਨੈਨਿਮਸਲੀ ਡਿਸੀਜਨ ਹੋਇਆ ਵੀ ਪੰਜ ਤਰੀਕ ਤੱਕ ਇਸ ਗੱਲ 'ਤੇ ਕੋਈ ਵੀ ਉਸ ਜ਼ਮੀਨ 'ਚ ਨਾ ਵੜੇ।
S M Z Punjab ਦੇ ਲਈ ਪਠਾਨਕੋਟ ਤੋਂ ਲੱਕੀ ਦੀ ਰਿਪੋਰਟ।